ਕੰਦਰੀ ਅਫੀਮ ਬਰਾਮਦ ਹੋਈ ਹੈ ਉਹਦੇ ਕਿੰਨੇ ਰੁਪਏ ਫੜੇ ਹੈ ਕਿੱਥੋਂ ਬੜੀ ਗਏ ਸਰੇ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕੱਲ ਬਠਿੰਡਾ ਦੀ ਸੀਏ 2 ਟੀਮ ਵੱਲੋਂ 1 ਕਿਲੋ ਅਫੀਮ 2.5 ਲੱਖ ਰੁਪਏ ਡਰੱਗ ਮਨੀ ਅਤੇ ਇੱਕ ਬਰੇਜ਼ਾ ਕਾਰ ਬਰਾਮਦ ਕੀਤੀ ਗਈ ਹੈ ਜਿਸ ਦੇ ਤਹਿਤ ਮੁਕੱਦਮਾ ਐਨਡੀਪੀਐਸ ਐਕਟ ਤਹਿਤ ਦਰਜ ਕੀਤਾ ਗਿਆ ਹੈ ਇਹ ਥਾਣਾ ਫੂਲ ਵਿਖੇ ਦਰਜ ਕੀਤਾ ਗਿਆ ਹੈ ਸਰ ਇਹਨਾਂ ਦੇ ਪਹਿਲਾਂ ਵੀ ਮੁਕਦਮੇ ਦਰਜ ਹੈ ਕਿਹੜਾ-ਕਿਹੜਾ ਸੀ ਜੀ ਕਿੱਥੋਂ ਦੇ ਰਹਿਣ ਵਾਲੇ ਹੈ ਇਸ ਦੇ ਵਿੱਚ ਦੋ ਦੋਸ਼ੀ ਨੇ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਹੈ ਜੋ ਬਰਨਾਲਾ ਦਾ ਰਹਿਣ ਵਾਲਾ ਹੈ ਤੇ ਜਿਹੜਾ ਦੂਸਰਾ ਦੋਸ਼ੀ ਹੈ ਜਰਨੈਲ ਸਿੰਘ ਹੈ ਜੋ ਫੂਲ ਏਰੀਆ ਦਾ ਰਹਿਣ ਵਾਲਾ ਹੈ ਜਰਨੈਲ ਸਿੰਘ ਉੱਤੇ ਪਹਿਲਾਂ ਵੀ ਇੱਕ ਮੁਕਦਮਾ ਦਰਜ ਹੈ 25 ਕਿਲੋ ਕੁੱਕੀ ਦਾ ਜਿਹੜਾ ਕਿ ਸਿਟੀ ਰਾਮਪੁਰਾ ਵਿਖੇ ਦਰਜ ਕੀਤਾ ਗਿਆ ਸੀ ਕਿੱਥੋਂ ਲੈ ਕੇ ਜੀ ਸਰ ਕਿੱਥੇ ਕੀ ਸਪਲਾਈ ਕਰਨਾ ਇਹਦੀ ਜੀ ਤਫਤੀਸ਼ ਕੀਤੀ ਜਾਏਗੀ ਕਿ ਕਿੱਥੋਂ ਇਹਨਾਂ ਦੇ ਬੈਕਵਾਰਡ ਤੇ ਫਾਰਵਰਡ ਲਿੰਕੇਜਸ ਦੋਨੋਂ ਪਤਾ ਕੀਤੇ ਜਾਣਗੇ ਦੌਰਾਨੇ ਪਰਤਾਬ ਜੇ ਤੁਸੀਂ ਮੈਸੇਜ ਕੀ ਜਿਹੜਾ ਨਾਲ ਸਰ ਮੈਸੇਜ ਸਾਡਾ ਇਹੀ ਹੈ ਜਿਹੜੇ ਤਸਕਰ ਹੈ ਕਿ ਉਹ ਆਪਣੇ ਜਿਹੜਾ ਇਹ ਮਾੜੇ ਕੰਮਾਂ ਨੂੰ ਛੱਡ ਕੇ ਇਹ ਮੁਖਤਾਰਾ ਦੇ ਵਿੱਚ ਜੁੜਨ ਦੀ ਕੋਸ਼ਿਸ਼ ਕਰਨ ਅਦਰਵਾਈਜ਼ ਇਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਅੱਗੇ ਵੀ ਕੀਤੀ ਜਾਂਦੀ ਰਹੇਗੀ